ਚੱਲ ਆ ਬਬਲੂ, ਚੱਲ ਗਏ।
ਮੈਂ ਹੁਣ ਕਿੱਧਰ, ਉਧਰ ਮਾਰ ਲਾਂਗਾ ਕਰਕੇ?
ਬਾਈ, ਇੱਧਰ ਕਰ ਲੈ ਯਾਰ।
ਇੱਧਰ ਕਿਵੇਂ ਹੋ ਜੂਗੀ? ਉਹ ਖੜੇ ਨਹੀਂ, ਪੰਚਾਇਤ ਖੜੀ ਆ। ਉਹ ਉਧਰ ਅਜੇ ਰੌਲਾ ਨਹੀਂ ਨਿਬੜਿਆ ਤੇ ਤੂੰ ਮੈਨੂੰ ਟੀ ਟੀ ਕਰੀ ਜਾਂਦਾ।
ਇੱਧਰ ਹੋ ਜਾਊਗਾ ਮੋਟਰਸਾਈਕਲ, ਕੀ ਹੁੰਦਾ ਦੱਸ।
ਯਾਰ, ਜਦੋਂ ਅੱਗੇ ਕਿੱਧਰ ਕਰਾਂ? ਆਹ ਵੀਡੀਓ ਬਣੀ ਜਾਂਦੀ ਆ ਵੇਖ, ਅੱਗੇ ਕਿੱਧਰ ਕਰਾਂ ਦੱਸ, ਦੱਸ ਤੂੰ ਰਾਹ ਦੇ। ਨਹੀਂ ਨਹੀਂ, ਕੋਈ ਨਹੀਂ। ਹਾਂ, ਹਾਂ।
ਪਰੇ ਕਰ ਯਾਰ, ਰਾਹ ਰੋਕ ਕੇ ਖੜ।
ਤਾਂ ਹੀ ਤਾਂ ਮੈਂ ਕਿਹਾ, ਉਹ ਮੈਨੂੰ ਕਹਿੰਦਾ ਤੁਹਾਡੇ 'ਚ ਮਾਰ।
ਪਰੇ ਕਰ ਇਹਨੂੰ, ਸਾਈਡ ਤੇ ਕਰ ਲੈ।
ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਮਾਰਕੀਟ ਕਮੇਟੀ ਮੰਡੀ ਬਰੀਵਾਲਾ ਉਡੀਕ ਕਰ ਰਹੀ ਕਿਸੇ ਕਤਲ ਹੋਣ ਦੀ, ਕਿਉਂਕਿ ਬੀਤੇ ਦਿਨੀਂ ਇੱਕ ਨਿਊਜ਼ ਪਾਈ ਗਈ ਸੀ ਕਿ ਸਬਜ਼ੀ ਵਿਕਰੇਤਾਵਾਂ ਵੱਲੋਂ ਜਿਹੜੇ ਕਿ ਬਿਨਾਂ ਵਜ੍ਹਾ ਤੋਂ ਸਬਜ਼ੀ ਦੀ ਅਨਾਜ ਮੰਡੀ ਦੇ ਅੰਦਰ ਅਤੇ ਘਰਾਂ ਦੇ ਅੱਗੇ ਗਲੀਆਂ ਦੇ ਵਿੱਚ ਸਬਜ਼ੀ ਦੀਆਂ ਰੇਹੜੀਆਂ ਲਗਾਉਣ ਕਾਰਨ ਜਿਹੜੇ ਜਾਮ ਲੱਗਦੇ ਵੱਡੇ ਵੱਡੇ, ਇੱਥੇ ਲੋਕਾਂ ਦਾ ਅਕਸਰ ਆਪਸ ਵਿੱਚ ਟਕਰਾਅ ਹੋ ਜਾਂਦਾ ਜਾਂ ਕਰ ਕਿਸੇ ਦਾ ਐਕਸੀਡੈਂਟ ਹੋ ਜਾਂਦਾ। ਅਜਿਹੀ ਹੀ ਇੱਕ ਸੂਚਨਾ ਰਾਤ ਮਿਲੀ, ਜਿੱਥੇ ਕਿ ਬਹੁਤ ਜ਼ਿਆਦਾ ਵਿਵਾਦ ਹੋਣ ਦਾ ਮਾਮਲਾ ਸਾਹਮਣੇ ਆਇਆ, ਕਿਉਂਕਿ ਕਈ ਬੁੱਧੀਜੀਵੀਆਂ ਨੇ ਵਿੱਚ ਪੈ ਕੇ ਉਹਨੂੰ ਟਾਲ ਦਿੱਤਾ ਗਿਆ, ਪਰ ਇੱਕ ਗੱਡੀ ਵੱਲੋਂ ਮੋਟਰਸਾਈਕਲ ਨੂੰ ਦਰੜ ਸੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਚ ਗਿਆ ਵਾਲ-ਵਾਲ। ਇਸ ਕਰਕੇ ਦੂਸਰੇ ਪਾਸੇ ਥਾਣਾ ਬਰੀਵਾਲਾ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਟ੍ਰੈਫਿਕ ਨਿਯਮਾਂ ਨੂੰ ਲਾਗੂ ਕਰਨ ਦੇ ਲਈ ਅਸਮਰੱਥ ਦਿਖਾਈ ਦਿੱਤਾ, ਕਿਉਂਕਿ ਕਦੇ ਵੀ ਇਸ ਜਿਹੜੀ ਸਮੱਸਿਆ ਹੈਗੀ ਲੋਕਾਂ ਦੀ ਟ੍ਰੈਫਿਕ ਦੀ ਜਿਹੜੀ ਭੀੜ ਭੜੱਕਾ ਹੈ, ਉਹਨੂੰ ਹੱਲ ਕਰਨ ਲਈ ਕੋਈ ਮੁਲਾਜ਼ਮ ਨਹੀਂ ਇੱਥੇ ਪਹੁੰਚਿਆ। ਦੂਸਰੇ ਪਾਸੇ ਸਬਜ਼ੀ ਵਿਕਰੇਤਾਵਾਂ ਦਾ ਵੀ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੀ ਹੈ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਕੁਛ ਦਿੱਤਾ ਜਾਂਦਾ ਹੈ ਕਿ ਜਿਹੜਾ ਮੈਂ ਪੁਸ਼ਟੀ ਨਹੀਂ ਕਰਦਾ ਇਸ ਗੱਲ ਦੀ, ਇਹ ਲੋਕਾਂ ਦਾ ਕਹਿਣਾ ਹੈ ਕਿ ਇਸ ਕਾਰਨ ਮਾਰਕੀਟ ਕਮੇਟੀ ਜਿਹੜੀ ਕੋਈ ਪਬਲਿਕ ਦਾ ਧਿਆਨ ਨਹੀਂ ਕਰ ਰਹੀ, ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਹਨ ਅਤੇ ਲੜਾਈ ਝਗੜੇ ਦਾ ਕਾਰਨ ਪੂਰੀ ਤਰ੍ਹਾਂ ਹਰ ਸਮੇਂ ਬਣਿਆ ਰਹਿੰਦਾ ਹੈ, ਪਰ ਇਹਨਾਂ ਵੱਲੋਂ ਕੋਈ ਵੀ ਕਾਰਵਾਈ ਕੀਤੀ ਨਹੀਂ ਜਾਂਦੀ। ਆਹ ਦੇਖੋ ਤਸਵੀਰ ਦੇ ਵਿੱਚ ਸਥਿਤੀ, ਮਾਰਕੀਟ ਕਮੇਟੀ ਦੀ ਅਣਗਹਿਲੀ ਅਤੇ ਥਾਣਾ ਬਰੀਵਾਲਾ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਨਾ ਕੀਤੇ ਜਾਣ ਕਾਰਨ ਇੱਥੇ ਕੀ ਮਾਹੌਲ ਪੈਦਾ ਹੋ ਰਿਹਾ ਹਰ ਸਮੇਂ, ਹਰ ਰੋਜ਼, ਹਰ ਟਾਈਮ। ਦੇਖੋ, ਵੀਡੀਓ ਦੇਖੋ।
ਚੱਲ ਆ ਬਬਲੂ, ਚੱਲ ਗਏ।
ਮੈਂ ਹੁਣ ਕਿੱਧਰ ਉਧਰ ਮਾਰ ਲਾਂਗਾ ਕਰਕੇ।
ਨਹੀਂ ਬਾਈ, ਇੱਧਰ ਕਰ ਲੈ ਯਾਰ।
ਇੱਧਰ ਕਿਵੇਂ ਹੋ ਜੂਗੀ? ਉਹ ਲਖਲੇ ਨਹੀਂ ਪੰਚਾਇਤ ਖੜੀ ਆ। ਉਹ ਉਧਰ ਅਜੇ ਰੌਲਾ ਨਹੀਂ ਨਿਬੜਿਆ ਤੇ ਤੂੰ ਮੈਨੂੰ ਟੀ ਟੀ ਕਰੀ ਜਾਂਦਾ।
ਇੱਧਰ ਹੋ ਜਾਊਗਾ ਮੋਟਰਸਾਈਕਲ, ਕੀ ਹੁੰਦਾ ਦੱਸ।
ਯਾਰ, ਜਦੋਂ ਅੱਗੇ ਕਿੱਧਰ ਕਰਾਂ? ਆ ਵੀਡੀਓ ਬਣੀ ਜਾਂਦੀ ਆ ਵੇ, ਅੱਗੇ ਕਿੱਧਰ ਕਰਾਂ? ਦੱਸ, ਦੱਸ ਤੂੰ ਰਾਹ ਦੇ। ਨਹੀਂ ਨਹੀਂ, ਕੋਈ ਨਹੀਂ। ਹਾਂ ਹਾਂ।
ਪਰੇ ਕਰ ਯਾਰ।